Hallelujah, thank you Jesus. ਧੰਨਵਾਦ, ਧੰਨਵਾਦ, ਧੰਨਵਾਦ। Thank you Lord Jesus. ਧੰਨਵਾਦ, ਧੰਨਵਾਦ ਸਾਮਰਥੀ ਪਰਮੇਸ਼ਰ। ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜਿੰਨੇ ਜਨ ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਨਾਲ ਜੁੜ ਚੁੱਕੇ ਆ, ਇਸ ਗ੍ਰੇਸ ਦੇ ਨੀਚੇ ਆ ਚੁੱਕੇ ਆ, ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਦੇ ਨਾਲ ਜੁੜ ਚੁੱਕੇ ਆ। ਸੋ ਜਿੰਨੇ ਜਨ ਜੁੜ ਚੁੱਕੇ, ਆਪਣੇ ਹੱਥਾਂ ਨੂੰ ਉਠਾਓ। ਇਸ ਅੰਮ੍ਰਿਤ ਵੇਲੇ ਪਰਮੇਸ਼ਰ ਦੇ ਲਈ ਤੁਸੀਂ ਤਿਆਰੀ ਕਰਕੇ ਉਹਦੀ ਉਡੀਕ ਵਿੱਚ ਬੈਠੇ, ਔਰ ਮੇਰਾ ਫੇਥ ਆ, ਜਿੱਦਾਂ ਤੁਸੀਂ ਉਡੀਕ ਵਿੱਚ ਆ, ਪਰਮੇਸ਼ਰ ਦੀ ਦਇਆ ਤੁਹਾਨੂੰ ਛੂਵੇਗੀ, ਉਹ ਤੁਹਾਨੂੰ ਬਲੈਸ ਕਰੇਗਾ, ਪਰਮੇਸ਼ਰ ਤੁਹਾਨੂੰ ਉੱਚਾ ਕਰੇਗਾ, ਤੁਹਾਨੂੰ ਉੱਚੀਆਂ ਸਥਾਨਾਂ ਤੇ ਬਿਠਾਵੇਗਾ। ਅੱਜ ਇਹ ਤੁਹਾਡਾ ਦਿਨ ਹੈ। ਅੱਜ ਇਹ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਪਰਮੇਸ਼ਰ ਤੁਹਾਡੇ ਬੰਦ ਰਸਤਿਆਂ ਨੂੰ ਖੋਲੇਗਾ। ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾਓ, ਧੰਨਵਾਦ ਦੀਆਂ ਭੇਟਾਂ ਦੇ ਨਾਲ, ਜੈ ਜੈਕਾਰਿਆਂ ਦੇ ਨਾਲ ਉਹਦੀ ਤਾਰੀਫ ਕਰਦਿਆਂ ਹੋਇਆਂ, ਉਹਦੇ ਨਾਮ ਨੂੰ ਧੰਨਵਾਦ ਦਿੰਦਿਆਂ ਹੋਇਆਂ, ਉਹਦੇ ਨਾਮ ਨੂੰ ਜਲਾਲ ਦਿੰਦਿਆਂ ਹੋਇਆਂ, ਉਸ ਦੇ ਨਾਮ ਨੂੰ ਉੱਚਾ ਕਰਦਿਆਂ ਹੋਇਆਂ, ਉਹਦੀ ਤਾਰੀਫ ਕਰਦਿਆਂ ਹੋਇਆਂ, ਉਹਦੀ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰੋ। ਉਹਦੀਆਂ ਭਲਾਈਆਂ ਨੂੰ ਯਾਦ ਕਰਦਿਆਂ ਹੋਇਆਂ ਕਹਿੰਦੇ ਹਾਂ ਕਿ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਤੇਰੀ ਕਰੁਣਾ ਦੇ ਲਈ, ਤੇਰੀ ਦਇਆ ਦੇ ਲਈ, ਤੇਰੇ ਅਨੁਗ੍ਰਹਿ ਦੇ ਲਈ, ਪਰਮੇਸ਼ਰ ਤੇਰੀ ਜੀਵਿਤ ਸਾਮਰਥ ਦੇ ਲਈ। ਪਿਤਾ ਖੁਦਾਵੰਦ ਯਹੋਵਾ ਪਰਮੇਸ਼ਰ, ਤੇਰੀਆਂ ਤਮਾਮ ਭਲਾਈਆਂ ਜੋ ਤੂੰ ਸਾਡੇ ਜੀਵਨ ਦੇ ਉੱਤੇ ਦਿਨ ਪ੍ਰਤੀ ਦਿਨ ਪਰਮੇਸ਼ਰ ਸਾਡੀ ਲਾਈਫ ਦੇ ਉੱਤੇ ਕਰਦਾ, ਸਾਡੇ ਜੀਵਨ ਦੇ ਉੱਤੇ ਕਰਦਾ, ਪਰਮੇਸ਼ਰ ਅਸੀਂ ਤੇਰਾ ਧੰਨਵਾਦ ਕਰਦੇ। ਪਿਤਾ, ਮੈਂ ਜਾਣਦਾ ਖੁਦਾਵੰਦ, ਮੈਂ ਤੇਰੇ ਵਿੱਚ ਪਨਾਹ ਲੈਂਦਾ, ਤੂੰ ਮੇਰੇ ਛੁਪਣੇ ਦੀ ਜਗ੍ਹਾ। ਪਰਮੇਸ਼ਰ, ਤੂੰ ਆਪਣੇ ਪਰਾਂ ਦੇ ਹੇਠ ਮੈਨੂੰ ਛੁਪਾਇਆ। ਖੁਦਾਵੰਦ ਖੁਦਾ ਖੁਦਾਵੰਦ, ਅੱਜ ਮੈਂ ਤੇਰੀ ਹਜ਼ੂਰੀ ਵਿੱਚੋਂ ਪਰਮੇਸ਼ਰ ਖੁਦਾਵੰਦ ਖੁਦਾ, ਅੱਜ ਮੈਂ ਤੇਰੇ ਜੀਵਿਤ ਪਵਿੱਤਰ ਹਜ਼ੂਰੀ ਦੇ ਵਿੱਚੋਂ ਸੇਮ ਨਹੀਂ ਜਾਵਾਂਗਾ ਲਾਰਡ, ਕਿਉਂਕਿ ਖੁਦਾਵੰਦ ਮੈਂ ਆਇਆ ਨਹੀਂ ਬਲਕਿ ਲਿਆਇਆ ਗਿਆ, ਲਿਆਈ ਗਈ ਹਾਂ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ। ਸੋ ਕਹੋ ਕਿ ਖੁਦਾਵੰਦ ਪਾਕ ਰੂਹ, ਅਸੀਂ ਤੇਰਾ ਸਵਾਗਤ ਕਰਦੇ ਹਾਂ। Good morning Holy Spirit, we welcome you in the mighty name of Jesus. ਪਾਕ ਤੇ ਪਵਿੱਤਰ ਪਰਮੇਸ਼ਰ, ਅਸੀਂ ਤੇਰਾ ਸਵਾਗਤ ਕਰਦੇ ਹਾਂ, ਤੇਰੇ ਅੱਗੇ ਸਮਰਪਿਤ ਹੁੰਨੇ ਹਾਂ, ਸਰੈਂਡਰ ਹੁੰਨੇ ਹਾਂ, ਝੁਕ ਜਾਂਦੇ ਹਾਂ, ਆਪਣੇ ਆਪ ਨੂੰ ਤੇਰੇ ਹੱਥਾਂ 'ਚ ਦਿੰਨੇ ਹਾਂ। ਪਰਮੇਸ਼ਰ, ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸਰੈਂਡਰ ਕਰਦੇ ਹਾਂ ਪਰਮੇਸ਼ਰ ਖੁਦਾਵੰਦ, ਤਾਂ ਕਿ ਅੱਜ ਤੂੰ ਸਾਨੂੰ ਛੂਏ, ਸਾਡੀ ਅਗਵਾਈ ਕਰ। ਪਰਮੇਸ਼ਰ, ਪ੍ਰਾਰਥਨਾ ਦੇ ਵਿੱਚ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਖੁਦਾਵੰਦ। ਖੁਦਾਵੰਦ, ਤੇਰੇ ਅੱਗੇ ਬੈਠਣਾ ਸਿਖਾ, ਤੇਰੀ ਆਵਾਜ਼ ਨੂੰ ਸੁਣਨਾ ਸਿਖਾ ਪਰਮੇਸ਼ਰ। ਖੁਦਾਵੰਦ, ਤੇਰੀ ਅਗਵਾਈ ਦੇ ਵਿੱਚ ਚੱਲਣਾ ਸਿਖਾ, ਤੇਰੇ ਦੱਸੇ ਮਾਰਗਾਂ ਤੇ ਚੱਲਣਾ ਸਿਖਾ। ਸਾਨੂੰ ਈਸ਼ਵਰੀ ਬੁੱਧੀ ਦੇ ਪਿਤਾ, ਉਹ ਹਿਕਮਤ ਵਾਲਾ ਮਨ ਦੇ ਸਾਮਰਥੀ ਪਰਮੇਸ਼ਰ। ਅੱਜ ਮੈਨੂੰ ਛੂ, ਤੇਰਾ ਆਤਮਾ ਮੇਰੇ ਤੇ ਉਤਰੇ, ਤੇਰੀ ਦਇਆ ਮੈਨੂੰ ਘੇਰ ਲਵੇ, ਤੇਰੀ ਸਾਮਰਥ ਮੇਰੇ ਜੀਵਨ ਦੇ ਉੱਤੇ ਆਵੇ, ਤੇਰਾ ਮਸਹ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ। ਸਭ ਸ਼ਕਤੀਮਾਨ ਪਰਮੇਸ਼ਰ, ਤੇਰੀਆਂ ਤਮਾਮ ਭਲਾਈਆਂ ਨੂੰ ਮੈਂ ਯਾਦ ਕਰਦਿਆਂ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ ਕੇ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰੋ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿੰਨੇ ਹੀ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਹੋ, ਪਿਤਾ ਦੇ ਨਾਲ ਭੇਤ ਦੀਆਂ, ਆਪਣੇ ਹੈਵਨਲੀ ਫਾਦਰ ਦੇ ਨਾਲ, ਆਪਣੇ ਸਵਰਗੀ ਪਿਤਾ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦਾ, ਪਰਮੇਸ਼ਰ ਆਪਣੀਆਂ ਗਹਿਰੀਆਂ ਗੱਲਾਂ ਤੁਹਾਡੇ ਉੱਤੇ ਜ਼ਾਹਿਰ ਕਰਦਾ। ਆਪਣੇ ਵਚਨ ਨੂੰ ਤੁਹਾਡੇ ਉੱਤੇ ਜ਼ਾਹਿਰ ਕਰਦੇ, ਆਪਣੇ ਮੂੰਹ ਦੇ ਪ੍ਰਕਾਸ਼ ਨੂੰ ਤੁਹਾਡੇ ਤੋਂ ਚਮਕਾਉਂਦਾ। ਜਿੱਦਾਂ ਹੀ ਤੁਸੀਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਹੋ, ਤੁਸੀਂ ਆਪਣੀ ਹੀਲਿੰਗ ਨੂੰ ਲੈਣੇ, ਆਪਣੀ ਡਿਲੀਵਰੈਂਸ ਨੂੰ ਲੈਣੇ, ਆਪਣੀ ਫੈਮਿਲੀ ਦੇ ਉੱਤੇ ਛੁਟਕਾਰੇ ਨੂੰ ਰਿਲੀਜ਼ ਕਰਦੇ ਹੋ, ਕਿਉਂਕਿ ਪਰਮੇਸ਼ਰ ਜਦ ਤੁਸੀਂ ਗੈਰ ਜ਼ੁਬਾਨ ਦੇ ਵਿੱਚ ਪ੍ਰਾਰਥਨਾ ਕਰਦੇ, ਪਰਮੇਸ਼ਰ ਤੁਹਾਨੂੰ ਵੱਡੇ ਭੇਤਾਂ ਦੇ ਨਾਲ, ਤੁਹਾਡੇ ਤੁਹਾਡੀਆਂ ਟੈਸਟਮਨੀਜ਼ ਦੇ ਨਾਲ ਤੁਹਾਨੂੰ ਖੜੇ ਕਰਦਾ। ਸੋ ਸਭ ਜਨ ਕਹੋ ਕਿ ਪਰਮੇਸ਼ਰ, ਅੱਜ ਤੇਰਾ ਰੂਹ ਮੈਨੂੰ ਛੂਵੇ, ਅੱਜ ਮੇਰੇ ਹੋਠਾਂ ਨੂੰ ਟੱਚ ਕਰ, ਮੈਂ ਗੈਰ ਜ਼ੁਬਾਨ ਦੇ ਨਾਲ ਭਰ ਜਾਵਾਂ ਪਰਮੇਸ਼ਰ, ਤਾਂ ਕਿ ਤੇਰੀਆਂ ਗਹਿਰੀਆਂ ਪਵਿੱਤਰ ਗੱਲਾਂ ਨੂੰ, ਤੇਰੇ ਭੇਤਾਂ ਨੂੰ ਮੈਂ ਲੈ ਪਾਵਾਂ ਪਰਮੇਸ਼ਰ, ਤੇਰੇ ਅਨੁਗ੍ਰਹਿ ਨੂੰ, ਤੇਰੀ ਸਾਮਰਥ ਨੂੰ ਮੈਂ ਪਾਵਾਂ ਪਰਮੇਸ਼ਰ, ਤੇਰੇ ਗ੍ਰੇਸ ਨੂੰ ਮੈਂ ਲੈ ਪਾਵਾਂ ਖੁਦਾਵੰਦ ਖੁਦਾ, ਤੇਰੇ ਅੰਤ ਤੇਰੀ ਦਇਆ ਨੂੰ ਮੈਂ ਲੈ ਪਾਵਾਂ ਪਰਮੇਸ਼ਰ। ਅੱਜ ਮੇਰੇ ਤੇ ਦਇਆ ਕਰ। ਰੇਬੋਰੋ ਸ਼ੇਕੇ ਥੇ ਨੀਲੇ ਰੇਬੋਰੋ ਸ਼ਿਖਾ ਥਾਨਾ ਲਾ ਰਬਾਰਾ ਸ਼ਾਖਾ ਥਾਨਾ ਲਾ ਰਬਾ ਬਾ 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 ਰੇਬੋਰੋ ਯੋਕੋ ਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਰੇਬੋਰੋ ਸ਼ੋਕੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ। ਪਵਿੱਤਰ ਆਤਮਾ, ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਰਹੇ, ਇੱਕ ਇੱਕ ਜਨ ਨੂੰ ਭਰ ਦੇ ਆਪਣੀ ਆਤਮਾ, ਆਪਣੀ ਸਾਮਰਥ ਦੇ ਨਾਲ ਖੁਦਾਵੰਦ। ਇੱਕ ਇੱਕ ਜਨ ਤੇ ਤੇਰੇ ਤੇਰੀ ਗੈਰ ਜ਼ੁਬਾਨ ਦਾ ਮਸਹ ਉਤਰੇ ਪਰਮੇਸ਼ਰ, ਤੇਰਾ ਅਭਿਸ਼ੇਕ ਉਤਰੇ, ਤੇਰੇ ਤੇਰੇ ਨੌ ਵਰਦਾਨ ਤੇਰੇ ਲੋਕਾਂ ਤੇ, ਤੇਰੇ ਨੌ ਫਲ ਐਂਟਰ ਕਰਨ ਰਾਈਟ now Yishu ਮਸੀਹ ਦੇ ਨਾਮ 'ਚ। ਇਹ ਤੇਰੇ ਆਤਮਿਕ ਫਲਾਂ ਦੇ ਨਾਲ ਭਰ ਜਾਣ। ਪਵਿੱਤਰ ਆਤਮਾ, ਤੇਰੀ ਸਾਮਰਥ ਇਹਨਾਂ ਤੇ ਉਤਰੇ, ਤੇਰਾ ਗ੍ਰੇਸ ਉਤਰੇ। Holy Ghost fire in the name of Jesus. ਪਵਿੱਤਰ ਆਤਮਾ, ਛੂ ਲੈ ਇੱਕ ਇੱਕ ਜਨ ਨੂੰ, ਇੱਕ ਇੱਕ ਪਰਮੇਸ਼ਰ ਰੂਹ ਨੂੰ ਪਰਮੇਸ਼ਰ ਟੱਚ ਕਰ, ਟੱਚ ਕਰ, ਟੱਚ ਕਰ ਪਰਮੇਸ਼ਰ। ਤੂੰ ਕਿਹਾ ਮੈਂ ਅੰਤ ਦੇ ਦਿਨਾਂ ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾ ਦੇਵਾਂਗਾ। ਅੱਜ ਤੇਰਾ ਆਤਮਾ ਤੇਰੇ ਲੋਕਾਂ ਤੇ ਉਤਰੇ, ਤੇਰਾ ਮਸਹ ਤੇਰੇ ਲੋਕਾਂ ਤੇ ਉਤਰੇ, ਤੇਰਾ ਅਭਿਸ਼ੇਕ ਤੇਰੇ ਲੋਕਾਂ ਤੇ ਉਤਰੇ। ਹੋਲੀ ਗੋਸਟ, ਤੇਰੀ ਫਾਇਰ ਕਾਰਿਆ ਕਰੇ, ਤੇਰਾ ਮਸਹ ਕਾਰਿਆ ਕਰੇ, ਤੇਰਾ ਅਭਿਸ਼ੇਕ ਕਾਰਿਆ ਕਰੇ। ਟੱਚ ਦਾ ਹੋਲੀ ਗੋਸਟ। ਪਵਿੱਤਰ ਆਤਮਾ, ਤੇਰੀ ਸਾਮਰਥ ਇੱਕ ਇੱਕ ਜਨ ਤੇ ਉਤਰੇ ਲਾਰਡ। ਰੇਬੋਰੋ ਸ਼ੇਕੇ ਥੇ ਨੀਲੇ ਰੇਬੇਰੇ। ਯੀਸ਼ੂ ਮਸੀਹ ਦੇ ਨਾਮ 'ਚ ਇੱਕ ਇੱਕ ਜਨ ਮਸਹ ਹੋ ਜਾਵੇ, ਇੱਕ ਇੱਕ ਜਨ ਤੇ ਤੇਰੇ ਲਹੂ ਦੀ ਸਾਮਰਥ ਕਾਰਿਆ ਕਰੇ, ਇੱਕ ਇੱਕ ਜਨ ਪਰਮੇਸ਼ਰ ਡਿਲੀਵਰ ਹੋਵੇ, ਚੰਗਾ ਹੋਵੇ ਪਰਮੇਸ਼ਰ ਤੇਰੇ ਜੀਵਿਤ ਨਾਮ 'ਚ। ਇੱਕ ਇੱਕ ਜਨ ਤੇ ਤੇਰਾ ਉਧਾਰ ਉਤਰੇ ਪਰਮੇਸ਼ਰ, ਤੇਰੀ ਦਇਆ, ਤੇਰੀ ਕਰੁਣਾ ਕਾਰਿਆ ਕਰੇ ਇੱਕ ਇੱਕ ਜਨ ਤੇ ਉੱਤੇ ਪਰਮੇਸ਼ਰ, ਤੇਰੇ ਮੂੰਹ ਦਾ ਪ੍ਰਕਾਸ਼ ਚਮਕੇ ਖੁਦਾਵੰਦ ਖੁਦਾ। ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ। ਯੀਸ਼ੂ ਮਸੀਹ ਦੇ ਨਾਮ 'ਚ ਪਿਤਾ, ਤੇਰਾ ਗ੍ਰੇਸ ਇੱਕ ਇੱਕ ਜਨ ਨੂੰ ਛੂ ਲਵੇ। ਰਾਖਾ ਥਾਨਾ ਲਾ ਰਬਾਰਾ ਸ਼ਾਖਾ ਥਾਨਾ ਲਾ ਰਬਾਰਾ ਰੋਬੋਰੋ ਯੋਕੋ ਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ। ਸੋ ਸਭ ਜਨ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰੇ ਮੂੰਹ ਦੀਆਂ ਗੱਲਾਂ ਨੂੰ ਸੁਣਨ ਦੇ ਲਈ ਤਿਆਰ। ਅੱਜ ਦੇ ਰੋਜ਼ ਦੀ ਰੋਟੀ ਤੂੰ ਮੈਨੂੰ ਦੇ ਪਰਮੇਸ਼ਰ।
ਅੱਜ ਦੇ ਵਚਨ ਦੇ ਦੁਆਰਾ ਮੇਰੇ ਨਾਲ ਗੱਲ ਕਰ, ਵੱਡੇ ਗਹਿਰੇ ਭੇਤਾਂ ਨੂੰ ਅੱਜ ਮੇਰੇ ਤੇ ਜ਼ਾਹਿਰ ਕਰ ਪਰਮੇਸ਼ਰ। ਖੁਦਾਵੰਦ, ਮੈਨੂੰ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ, ਕਿਉਂਕਿ ਤੂੰ ਆਪਣੇ ਵਚਨ ਨੂੰ ਭੇਜ ਕੇ ਚੰਗਿਆਂ ਕਰਦਾ, ਤੂੰ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਣਾ। ਔਰ ਮੇਰਾ ਫੇਥ ਆ ਪਰਮੇਸ਼ਰ, ਅੱਜ ਦੇ ਵਚਨ ਦੇ ਦੁਆਰਾ ਤੂੰ ਮੇਰੇ ਨਾਲ ਗੱਲ ਕਰਨ ਜਾ ਰਿਹਾ। ਕਹੋ ਕਿ ਪਰਮੇਸ਼ਰ, ਅੱਜ ਮੈਂ ਤੇਰੀ ਆਵਾਜ਼ ਨੂੰ ਸੁਣਨ ਜਾ ਰਿਹਾ। ਪਰਮੇਸ਼ਰ, ਤੂੰ ਮੇਰੀ ਲਾਈਫ ਤੇ ਮੈਨੂੰ ਮੈਨੂੰ ਬਲੈਸ ਕਰਨ ਜਾ ਰਿਹਾ। ਪਰਮੇਸ਼ਰ, ਤੇਰੀ ਵੱਡੀ ਦਇਆ, ਤੇਰੀ ਵੱਡੀ ਕਰੁਣਾ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਔਰ ਅੱਜ ਦਾ ਵਚਨ ਤੁਹਾਡੇ ਜੀਵਨਾਂ 'ਚ ਸੌ ਗੁਣਾ ਫਲ ਲੈ ਕੇ ਆਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਚਨ ਨੂੰ ਪੜਾਂਗੇ, ਸੁਣਾਂਗੇ ਔਰ ਬਹੁਤਿਆਂ ਨੂੰ ਸੁਣਾਵਾਂਗੇ ਔਰ ਬਹੁਤਿਆਂ ਨੂੰ ਖੁਦ ਚੱਲਾਂਗੇ ਔਰ ਬਹੁਤਿਆਂ ਨੂੰ ਚਲਾਵਾਂਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹੇ ਸੈਨਾ ਦੇ ਯਹੋਵਾ, ਤੇਰੇ ਡੇਰੇ ਕਿੰਨੇ ਪ੍ਰੇਮ ਰਤੇ ਹਨ। ਮੇਰਾ ਜੀ ਯਹੋਵਾ ਦੀਆਂ ਦਰਗਾਹਾਂ ਲਈ ਤਰਸਦਾ ਸਗੋਂ ਖੁਸਦਾ ਜਾਂਦਾ ਹੈ। ਮੇਰਾ ਤਨ ਮਨ ਜਿਉਂਦੇ ਪਰਮੇਸ਼ਰ ਲਈ ਜੈਕਾਰਾ ਗਜਾਉਂਦਾ ਹੈ। ਹੇ ਸੈਨਾ ਦੇ ਯਹੋਵਾ, ਮੇਰੇ ਪਾਤਸ਼ਾਹ ਤੇ ਮੇਰੇ ਪਰਮੇਸ਼ਰ, ਤੇਰੀਆਂ ਜਗਵੇਦੀਆਂ ਵਿੱਚ ਚਿੜੀ ਨੇ ਆਪਣੇ ਘਰ ਲਈ ਅਤੇ ਬਾਲ ਕਟਾਰੇ ਨੇ ਆਪਣੇ ਬੂਟਾਂ ਲਈ ਰੱਖਣ ਲਈ ਆਲ੍ਹਣਾ ਪਾਇਆ ਹੈ। ਧੰਨ ਉਹ ਹਨ ਜਿਹੜੇ ਤੇਰੇ ਭਵਨ ਵਿੱਚ ਵਸਦੇ ਹਨ, ਉਹ ਨਿਤ ਤੇਰੀ ਉਸਤਤ ਕਰਨਗੇ। ਧੰਨ ਉਹ ਆਦਮੀ ਹੈ ਜਿਹਦਾ ਬਲ ਤੇਰੀ ਵੱਲੋਂ ਹੈ, ਜਿਹਦੇ ਮਨ ਵਿੱਚ ਤੇਰੇ ਮਾਰਗ ਹਨ। ਉਹ ਬਾਕਾਂ ਦੀ ਵਾਦੀ ਦੇ ਵਿੱਚ ਦੀ ਲੰਘਦਿਆਂ ਉੱਥੇ ਪਾਣੀ ਦੇ ਚਸ਼ਮੇ ਵਗਾ ਦਿੰਦੇ ਹਨ। ਸਗੋਂ ਪਹਿਲਾ ਮੀਂਹ ਉਸ ਨੂੰ ਬਰਕਤ ਨਾਲ ਢੱਕ ਲੈਂਦਾ ਹੈ। ਉਹ ਬਲ ਤੇ ਬਲ ਪਾਉਂਦੇ ਚਲੇ ਜਾਂਦੇ ਹਨ। ਉਹਨਾਂ ਵਿੱਚੋਂ ਹਰੇਕ ਸਯੂਨ ਵਿੱਚ ਪਰਮੇਸ਼ਰ ਅੱਗੇ ਵਿਖਾਈ ਦਿੰਦਾ ਹੈ। ਹੇ ਸੈਨਾ ਦੇ ਯਹੋਵਾ ਦੇ ਪਰਮੇਸ਼ਰ, ਮੇਰੀ ਬੇਨਤੀ ਸੁਣ। ਹੇ ਯਾਕੂਬ ਦੇ ਪਰਮੇਸ਼ਰ, ਆਪਣਾ ਕੰਨ ਲਾ। ਹੇ ਸਾਡੀ ਢਾਲ, ਵੇਖ। ਹੇ ਪਰਮੇਸ਼ਰ, ਆਪਣੇ ਮਸੀਹ ਦੇ ਮੁਖੜੇ ਵੱਲ ਧਿਆਨ ਕਰ। ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਹੈ। ਮੈਂ ਆਪਣੇ ਪਰਮੇਸ਼ਰ ਦੇ ਭਵਨ ਦਾ ਰਾਖਾ ਬਣ ਦੁਸ਼ਟਾਂ ਦੇ ਤੰਬੂਆਂ ਵਿੱਚ ਵਸਣ ਨਾਲੋਂ ਪਸੰਦ ਕਰਦਾ ਹਾਂ। ਯਹੋਵਾ ਪਰਮੇਸ਼ਰ ਇੱਕ ਸੂਰਜ ਤੇ ਇੱਕ ਢਾਲ ਹੈ। ਯਹੋਵਾ ਦਇਆ ਤੇ ਤੇਜ ਦੇਵੇਗਾ। ਉਹਦੀ ਸਧਿਆਈ ਵਿੱਚ ਚੱਲਣ ਵਾਲਿਆਂ ਤੋਂ ਕੋਈ ਚੰਗੀ ਚੀਜ਼ ਨਾ ਰੁਕੇਗੀ। ਹੇ ਸੈਨਾ ਦੇ ਯਹੋਵਾ, ਧੰਨ ਹੈ ਉਹ ਆਦਮੀ ਜਿਹੜਾ ਤੇਰੇ ਉੱਤੇ ਪਤੀਜਦਾ ਹੈ। ਸਭ ਬੋਲੋ ਆਮੀਨ, ਆਮੀਨ। Thank you Lord Jesus. ਧੰਨਵਾਦ ਸਾਮਰਥੀ ਪਰਮੇਸ਼ਰ। Thank you Jesus, thank you Jesus, thank you Jesus. ਖੁਦਾਵੰਦ, ਇੱਕ ਇੱਕ ਜਨ ਦੇ ਜੀਵਨ 'ਚ ਇਹ ਤੇਰਾ ਵਚਨ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਖੁਦਾਵੰਦ, ਅੱਜ ਦਾ ਵਚਨ ਮੈਂ ਵਿਸ਼ਵਾਸ ਕਰਦੀ ਹਾਂ ਕਿ ਇੱਕ ਜਨ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ।
ਖੁਦਾਵੰਦ, ਅੱਜ ਦੇ ਵਚਨ ਦੇ ਦੁਆਰਾ ਤੂੰ ਆਪਣੇ ਲੋਕਾਂ ਨੂੰ ਛੂ ਚੁੱਕਿਆ ਪਰਮੇਸ਼ਰ। ਅੱਜ ਇਹਨਾਂ ਦੇ ਸਾਰੀਆਂ ਪ੍ਰਾਰਥਨਾ ਦੇ ਉੱਤਰ ਤੂੰ ਦੇ ਚੁੱਕਿਆ, ਇਹਨਾਂ ਦੇ ਸਾਰੇ ਸਵਾਲਾਂ ਦੇ ਉੱਤਰ ਤੇਰੇ ਵੱਲੋਂ ਤੇਰੇ ਵਚਨ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਆ ਚੁੱਕੇ ਪਰਮੇਸ਼ਰ। ਅੱਜ ਕੋਈ ਵੀ ਜਨ ਤੇਰੇ ਵਚਨ ਦੇ ਦੁਆਰਾ ਸੇਵ ਨਹੀਂ ਆ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ। Thank you Jesus. ਪ੍ਰਭੂ ਯਿਸੂ ਮਸੀਹ, ਤੇਰੇ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਲਾਰਡ। ਰੇਬੋਰੋ ਸ਼ੇਕੇ ਥੇਨੇਲੇ ਰੇਬੋਰੋ ਸ਼ੇਕੇ ਥੇਨੇਲੇ ਰੇਬੇਰੇ ਸ਼ੇਕੇ ਥੇਨੇਲੇ ਰੇਬੇਰੇ। ਇੱਕ ਇੱਕ ਜਨ ਅੱਜ ਦੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰੀ ਹਜ਼ੂਰੀ ਨਾਲ ਪਿਆਰ ਕਰਾਂਗਾ ਔਰ ਕਰਦਾ ਰਵਾਂਗਾ। ਖੁਦਾਵੰਦ, ਮੈਨੂੰ ਆਪਣੇ ਹਜ਼ੂਰੋਂ ਕਦੀ ਨਾ ਤੱਕੀ ਔਰ ਆਪਣਾ ਪਵਿੱਤਰ ਆਤਮਾ ਮੇਰੇ ਤੋਂ ਕਦੀ ਨਾ ਲਈਂ ਪਰਮੇਸ਼ਰ। ਮੈਨੂੰ ਖੁਦਾਵੰਦ ਖੁਦਾ ਆਪਣੀ ਆਤਮਾ ਆਪਣੀ ਸਾਮਰਥ ਦੇ ਨਾਲ ਭਰ ਦੇ ਪਰਮੇਸ਼ਰ। ਖੁਦਾਵੰਦ, ਅੱਜ ਤੇਰਾ ਲਹੂ ਮੈਨੂੰ ਧੋਵੇ, ਮੈਨੂੰ ਪਾਕ ਤੇ ਸਾਫ਼ ਕਰੇ ਪਰਮੇਸ਼ਰ, ਔਰ ਖੁਦਾਵੰਦ ਮੈਨੂੰ ਤੇਰੇ ਯੋਗ ਤੇਰੇ ਲਾਇਕ ਬਣਾਵੇ। ਖੁਦਾਵੰਦ, ਅੱਜ ਮੇਰੇ ਪਿਤਾ ਪਾਪਾਂ ਨੂੰ ਨਹੀਂ ਬਲਕਿ ਆਪਣੇ ਧਰਮੀ ਹੋਣ ਦੇ ਕਾਰਨ ਖੁਦਾਇਆ ਮੈਨੂੰ ਯਾਦ ਕਰ ਆਪਣੀ ਹਜ਼ੂਰੀ ਵਿੱਚ ਪਰਮੇਸ਼ਰ। ਅੱਜ ਮੇਰੇ ਤੇ ਤੇਰੀ ਕਿਰਪਾ ਭਰੀ ਨਿਗਾਹ ਆਵੇ ਖੁਦਾਵੰਦ। ਅੱਜ ਮੇਰਾ ਜੀਵਨ, ਮੇਰਾ ਘਰਾਨਾ, ਮੇਰੇ ਬੱਚੇ, ਮੇਰੀ ਮੈਰਿਡ ਲਾਈਫ, ਮੇਰੀ ਇੱਕ ਇੱਕ ਚੀਜ਼ ਨੂੰ ਪਰਮੇਸ਼ਰ ਤੂੰ ਸੇਮ ਨਾ ਛੱਡੀ ਲਾਰਡ। ਅੱਜ ਤੇਰੀ ਸਹਾਇਤਾ ਭਰਿਆ ਹੱਥ ਮੇਰੇ ਜੀਵਨ ਦੇ ਉੱਤੇ ਆਵੇ ਪਰਮੇਸ਼ਰ, ਔਰ ਮੇਰਾ ਜੀਵਨ ਸੇਮ ਨਾ ਰਵੇ ਖੁਦਾਵੰਦ। ਅੱਜ ਮੈਂ ਤੇਰੇ ਅਨੁਗ੍ਰਹਿ ਨੂੰ, ਤੇਰੀ ਅਦਭੁਤ ਮਹਾਨ ਕਿਰਪਾ ਨੂੰ ਆਪਣੀ ਲਾਈਫ ਦੇ ਉੱਤੇ ਦੇਖਾਂ। ਸੋ ਸਭ ਜਨ ਇਸ ਪ੍ਰਾਰਥਨਾ ਨੂੰ ਕਰਦੇ ਹਾਂ, ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰੋ, ਕਿਉਂਕਿ ਪਰਮੇਸ਼ਰ ਤੁਹਾਡੀ ਲਾਈਫ 'ਚ ਅਦਭੁਤ ਤੇ ਮਹਾਨ ਕੰਮਾਂ ਨੂੰ ਕਰਨਗੇ। ਪਰਮੇਸ਼ਰ ਅੱਜ ਤੁਹਾਡੀ ਲਾਈਫ ਦੇ ਉੱਤੇ ਵੱਡੇ ਅਚਰਜ ਕਾਰਜ ਕਰਨਗੇ। ਜਿੰਨਿਆਂ ਨੇ ਵਿਸ਼ਵਾਸ ਕੀਤਾ ਉਹਨਾਂ ਨੇ ਹੀ ਉਹਦੀ ਮਹਿਮਾ ਨੂੰ ਵੇਖਿਆ, ਉਹਨਾਂ ਨੇ ਹੀ ਆਪਣੀਆਂ ਵੱਡੀਆਂ ਗਵਾਹੀਆਂ ਨੂੰ ਲਿਆ। ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਾਂਦਾ ਵਾ। ਸੋ ਇਸੇ ਤਰ੍ਹਾਂ ਜਿੰਨੇ ਵਿਸ਼ਵਾਸ ਨਾਲ ਬੈਠੇ ਆ, ਮੇਰਾ ਪਰਮੇਸ਼ਰ ਤੁਹਾਡੇ ਵਿਸ਼ਵਾਸ ਅਨੁਸਾਰ, ਉਹਨੇ ਕਿਹਾ ਤੂੰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਕਰ। ਜਿੰਨਿਆਂ ਨੇ ਵਿਸ਼ਵਾਸ ਕੀਤਾ ਵਾ ਖੁਦਾਵੰਦ ਪਰਮੇਸ਼ਰ ਉਹਨਾਂ ਨੂੰ ਵੱਡੀਆਂ ਗਵਾਹੀਆਂ ਨਾਲ ਖੜਾ ਕੀਤਾ। ਅੱਜ ਤੁਸੀਂ ਵਿਸ਼ਵਾਸ ਕਰਨਾ ਕਿ ਅੱਜ ਦੇ ਵਰਡ ਤੋਂ ਬਾਅਦ, ਅੱਜ ਦੀ ਫਾਇਰ ਪ੍ਰਾਰਥਨਾ ਤੋਂ ਬਾਅਦ ਮੇਰਾ ਜੀਵਨ ਸੇਮ ਨਹੀਂ ਆ। ਸੋ ਸਭ ਜਨ ਗੈਰ ਜ਼ੁਬਾਨ ਚ ਭਰਨਾ ਸ਼ੁਰੂ ਕਰੋ, ਅਗਰੈਸਿਵ ਹੋ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਕਿਉਂਕਿ ਉਹਦੀ ਹਜ਼ੂਰੀ ਵਿੱਚ ਤੁਸੀਂ ਬੈਠੇ ਆ। ਉਹਦੀ ਹਜ਼ੂਰੀ ਆਨੰਦ ਦੇ ਨਾਲ ਭਰੀ ਹੋਈ ਆ, ਸ਼ਾਂਤੀ ਪੀਸ ਦੇ ਨਾਲ ਭਰੀ ਹੋਈ ਆ। ਉਹ ਤੁਹਾਨੂੰ ਰੋਜ਼ ਜਦ ਵੀ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਉਂਦੇ, ਤੁਹਾਨੂੰ ਬਲ ਦੇ ਕੇ ਉਕਾਬਾਂ ਦੀ ਤਰ੍ਹਾਂ ਉੱਚਾ ਉਡਾਉਂਦਾ, ਤੁਹਾਡੀ ਵਿਰੋਧੀਆਂ ਦੇ ਸਨਮੁਖ ਤੁਹਾਡੇ ਲਈ ਮੇਜ਼ ਸਜਾਉਂਦਾ, ਤੁਹਾਡੇ ਨਾਸ਼ ਕਰਨ ਨੂੰ ਨਾਸ਼ ਕਰਦਾ, ਤੁਹਾਡੇ ਘਾਤ ਕਰਨ ਵਾਲਿਆਂ ਨੂੰ ਘਾਤ ਕਰਦਾ। ਜਿੰਨੇ ਤੁਹਾਡੀ ਤਾਂਕ ਵਿੱਚ ਬੈਠੇ ਆ ਉਹਨਾਂ ਨੂੰ ਉਹ ਸ਼ਰਮਿੰਦਿਆ ਕਰਦਾ ਜੋ ਤੁਹਾਨੂੰ ਸ਼ਰਮਿੰਦਾ ਕਰਨਾ ਚਾਹੁੰਦੇ ਆ, ਜੋ ਯਹੋਵਾ ਤੇ ਭਰੋਸਾ ਰੱਖਦੇ ਆ। ਜਿੰਨਿਆਂ ਨੇ ਆਪਣੀਆਂ ਚੀਜ਼ਾਂ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦਿੱਤਿਆ, ਪਰਮੇਸ਼ਰ ਤੁਹਾਡੀਆਂ ਇੱਕ ਇੱਕ ਚੀਜ਼ ਨੂੰ ਪਰਮੇਸ਼ਰ ਸਥਿਰ ਕਰਦਾ, ਸਿੱਧ ਕਰਦਾ। ਪਰਮੇਸ਼ਰ ਉਹਨਾਂ ਨੂੰ ਉਹਨਾਂ ਨੂੰ ਬਲੈਸ ਕਰਦਾ ਵਾ, ਉਹਨਾਂ ਤੇ ਬਰਕਤ ਦਿੰਦਾ ਔਰ ਤੁਹਾਨੂੰ ਬਹੁਤਿਆਂ ਵਿੱਚ ਫਲਵੰਤ ਬਣਾਉਂਦਾ ਵਾ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰੋ ਗੈਰ ਜ਼ੁਬਾਨ ਦੇ ਵਿੱਚ। ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੋਰੋ ਸ਼ਿਖਾ ਥਾਨਾ ਨਾਨਾ ਮਾਇਆ ਖਾਥਾਨਾ ਲਾ ਰਬਾਰਾ ਸ਼ੇਕੇ ਤੇ ਨੇਲੇ ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦੀ ਲਾਰਡ, ਔਰ ਕਰੋ ਪ੍ਰਾਰਥਨਾ ਕਿ ਖੁਦਾਵੰਦ ਤੇਰੇ ਜੀਵਿਤ ਨਾਮ ਵਿੱਚ ਲਾਰਡ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਲਾਰਡ, ਖੁਦਾਵੰਦ ਹਰ ਇੱਕ ਉਹ ਆਤਮਾ ਜੋ ਮੈਨੂੰ ਤੇਰੀ ਹਜ਼ੂਰੀ ਵਿੱਚ ਆਉਣ ਤੋਂ ਰੋਕਦਾ ਪਿਤਾ, ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਣ ਤੋਂ ਰੋਕਦਾ ਪਰਮੇਸ਼ਰ, ਮੇਰੇ ਸਮੇਂ ਨੂੰ ਚੁਰਾਉਂਦਾ ਪਰਮੇਸ਼ਰ, ਮੇਰੇ ਬੱਚਿਆਂ ਨੂੰ ਤੇਰੀ ਹਜ਼ੂਰੀ ਵਿੱਚ ਆਉਣ ਦਾ, ਤੇਰੇ ਘਰ ਵਿੱਚ ਆਉਣ ਤੋਂ ਮੈਨੂੰ ਰੋਕਦਾ ਪਰਮੇਸ਼ਰ, ਖੁਦਾਵੰਦ ਮੈਨੂੰ ਤੇਰੀ ਤੇਰੇ ਭਵਨ ਦੇ ਵਿੱਚ ਆਉਣ ਤੋਂ ਰੋਕਦਾ, ਤੇਰੇ ਭਵਨ ਦੇ ਨਾਲ ਇੱਕ ਜੀਵਿਤ ਚਰਚ ਦੇ ਨਾਲ ਜੁੜਨ ਤੋਂ ਰੋਕਦਾ ਪਰਮੇਸ਼ਰ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣ ਤੋਂ ਰੋਕਦਾ, ਹਰ ਇੱਕ ਉਹ ਦੁਸ਼ਟ ਆਤਮਾ ਦੇ ਉੱਤੇ, ਹਰ ਇੱਕ ਉਹ ਕਾਰਨ ਦੇ ਉੱਤੇ ਪਰਮੇਸ਼ਰ ਜੋ ਮੈਨੂੰ ਤੇਰੀ ਪ੍ਰੈਜ਼ੈਂਸ ਤੋਂ, ਤੇਰੇ ਭਵਨ ਤੋਂ ਅਲੱਗ ਕਰਦਾ ਲਾਰਡ, ਹਰ ਇੱਕ ਉਹ ਕਾਰਨ ਦੇ ਉੱਤੇ ਪਰਮੇਸ਼ਰ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਲਾਰਡ। ਖੁਦਾਵੰਦ ਅੱਜ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਨਾਸ਼ ਹੋ ਜਾਣ ਜੋ ਮੈਨੂੰ ਤੇਰੇ ਕਰੀਬ ਆਉਣ ਤੋਂ ਰੋਕਦੇ ਆ ਪਰਮੇਸ਼ਰ। ਔਰ ਪ੍ਰਾਰਥਨਾ ਕਰੋ ਕਿ ਖੁਦਾਵੰਦ ਮੈਂ ਖੁਦਾਵੰਦ ਤੇਰੇ ਅੱਗੇ ਗ੍ਰੇਸ ਮੰਗਦਾ ਤੇਰੇ ਵਿੱਚ ਵਧਣ ਦੇ ਲਈ, ਪ੍ਰਾਰਥਨਾ ਵਾਲੇ ਜੀਵਨ ਚ, ਫਾਸਟਿੰਗ ਵਾਲੇ ਜੀਵਨ ਚ ਪਰਮੇਸ਼ਰ, ਬਾਈਬਲ ਰੀਡਿੰਗ ਵਿੱਚ ਪਰਮੇਸ਼ਰ, ਆਪਣੇ ਬੱਚਿਆਂ ਦੇ ਵਿੱਚ ਤੇਰੀ ਦਇਆ ਨੂੰ ਮੰਗਦਾ, ਆਪਣੇ ਹਸਬੈਂਡ, ਆਪਣੀ ਵਾਈਫ, ਆਪਣੇ ਘਰਾਣੇ ਵਿੱਚ ਤੇਰੀ ਦਇਆ ਨੂੰ ਮੰਗਦਾ ਪਿਤਾ, ਮੈਂ ਤੇਰੇ ਗ੍ਰੇਸ ਨੂੰ ਮੰਗਦਾ। ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਮੈਨੂੰ ਤੇਰੇ ਵਿੱਚ ਵਧਣ ਤੋਂ, ਮੇਰੇ ਘਰਾਣੇ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ ਨੂੰ, ਜਿੰਨੇ ਵੀ ਰੁਕਾਵਟਾਂ ਪਰਮੇਸ਼ਰ, ਜਿੰਨੇ ਵੀ ਕਾਰਨ ਆ, ਉਹਨਾਂ ਸਭ ਕਾਰਨ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire in the name of Jesus. ਕਹੋ ਕਿ ਮੈਂ ਡੈਵਲ ਤੈਨੂੰ ਕਮਾਂਡ ਕਰਦਾ ਵਾਂ, ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਤੇਰੇ ਤੇ ਰਿਲੀਜ਼ ਕਰਦਾ, ਤੇਰੇ ਸਾਰੇ ਕਾਰਨ ਜੋ ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣ ਤੋਂ ਰੋਕਦੇ, ਬਣਨ ਵਿੱਚ ਰੋਣ ਤੋਂ ਰੋਕਦੇ ਆ, ਅੜੇ ਔਰ ਖੜੇ ਰਹਿਣ ਤੋਂ ਰੋਕਦੇ ਆ, ਜਿੰਨੀਆਂ ਚੀਜ਼ਾਂ ਮੇਰੇ ਵਿਸ਼ਵਾਸ ਨੂੰ ਕਮਜ਼ੋਰ ਕਰਦੀਆਂ, ਕਹੋ ਕਿ ਖੁਦਾਵੰਦ ਦੀ ਅੱਗ ਜੋ ਉਹਨਾਂ ਤੇ ਉਤਰੇ ਔਰ ਉਹ ਜਲ ਕੇ ਨਾਸ਼ ਹੋ ਜਾਣ। Devil, catch fire, catch fire, catch fire, catch fire, catch fire. ਜਿੰਨੇ ਇੱਕ ਇੱਕ ਡਾਕੂਮੈਂਟਸ ਦੇ ਉੱਤੇ ਪਰਮੇਸ਼ਵਰ ਦਾ ਗ੍ਰੇਸ ਉਤਰੇ, ਚਾਹੇ ਤੁਹਾਡੇ ਘਰਾਂ ਦੇ ਲਈ ਆ, ਤੁਹਾਡੀ ਪ੍ਰਾਪਰਟੀਆਂ ਦੇ ਲਈ ਆ, ਤੁਹਾਡੇ ਤੁਹਾਡੇ ਪਰਮਾਨੈਂਟ ਸਟੇ ਦੇ ਲਈ ਆ, ਕਿਸੇ ਵੀ ਤਰ੍ਹਾਂ ਦੇ ਕੋਈ ਵੀ ਡਾਕੂਮੈਂਟ, ਉਹਨਾਂ ਨੂੰ ਆਤਮਾ ਚ ਟੱਚ ਕਰੋ। ਡਿਲੇ ਨੂੰ ਡਾਂਟੋ, ਫੇਲਿਅਰ ਨੂੰ ਡਾਂਟੋ, ਸ਼ੈਤਾਨ ਦੀ ਹਰ ਯੋਜਨਾ ਨੂੰ, ਜਾਦੂ ਟੋਣੇ ਨੂੰ ਡਾਂਟੋ। ਕਹੋ ਕਿ ਪਰਮੇਸ਼ਰ, ਰਾਈਟ now ਤੇਰੀ ਸਹਾਇਤਾ ਭਰਿਆ ਹੱਥ ਮੇਰੀ ਫਾਈਲ ਦੇ ਉੱਤੇ ਆਵੇ, ਮੇਰੇ ਕੇਸ ਦੇ ਉੱਤੇ ਆਵੇ, ਮੇਰੇ ਡਾਕੂਮੈਂਟਸ ਤੇ ਆਵੇ, ਮੇਰੇ ਪਾਸਪੋਰਟ ਤੇ ਆਵੇ, ਮੇਰੀ ਸੰਜੋਰਨੋ ਤੇ ਆਵੇ। ਪਰਮੇਸ਼ਰ, ਤੇਰੀ ਦਇਆ ਨੂੰ ਮੈਂ ਮੰਗਦਾ। ਪਰਮੇਸ਼ਰ, ਰਾਈਟ now touch ਕਰ ਖੁਦਾਵੰਦ। ਔਰ devil, I command you in the name of Jesus. Har delay ਦੀ ਆਤਮਾ ਦੇ ਉੱਤੇ, ਹਰ ਫੇਲਿਅਰ ਦੇ ਉੱਤੇ, ਹਰ ਜਾਦੂ ਟੋਣੇ ਜੋ ਮੇਰੇ ਡਾਕੂਮੈਂਟਸ ਦੇ ਪਿੱਛੇ ਆ, ਮੇਰੀ ਫਾਈਲ ਦੇ ਪਿੱਛੇ ਆ, ਉਸ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਨੇ ਮੇਰੀ ਜੌਬ ਦੇ ਕੰਟਰੈਕਟਸ ਨੂੰ ਰੋਕਿਆ ਹੋਇਆ ਵਾ, ਜਿੰਨੀਆਂ ਡਿਸਟਰੈਕਸ਼ਨਸ ਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਸੋ ਜਿੰਨੇ ਜਨ ਜੌਬ ਦੀ ਖੋਜ ਦੇ ਵਿੱਚ ਆ, ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਹੈਵਨਲੀ ਜੌਬ ਤੁਹਾਡੀਆਂ ਲਾਈਫਾਂ 'ਚ ਐਂਟਰ ਕਰਨ, ਪਵਿੱਤਰ ਆਤਮਾ ਤੁਹਾਡੇ ਲਈ ਰਸਤਿਆਂ ਨੂੰ ਖੋਲਣ, ਤੁਹਾਨੂੰ ਡਿਵਾਈਨ ਹੈਲਪਰ ਦੇਣ, ਤੁਹਾਡੀ ਬੈਸਟ ਜੌਬ ਦੇ ਰਸਤੇ ਖੁਦਾਵੰਦ ਖੋਲੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਤੁਸੀਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਓ। ਔਰ ਮੈਂ ਕਮਾਂਡ ਕਰਦੀ ਔਰ ਮੈਂ ਡਾਂਟਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਹ ਆਤਮਾ ਜੋ ਤੁਹਾਡੀ ਜੌਬ ਦੇ ਪਿੱਛੇ, ਜਿਹਨੇ ਤੁਹਾਨੂੰ ਜੌਬਲੈਸ ਕੀਤਾ ਵਾ, ਉਸ ਗੰਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਡੈਵਲ ਕੈਚ ਫਾਇਰ। ਔਰ ਯੀਸ਼ੂ ਮਸੀਹ ਦੇ ਨਾਮ 'ਚ ਲੋਕ ਬਿਗ ਬਿਗ ਟੈਸਟਮਨੀਜ਼ ਦੇ ਨਾਲ ਖੜੇ ਹੋਣਗੇ। ਅੱਛੀਆਂ ਜੌਬਸ ਇਹਨਾਂ ਦੀ ਲਾਈਫ ਦਾ ਹਿੱਸਾ ਹੋਣਗੀਆਂ, ਅੱਛੀਆਂ ਅੱਛੀਆਂ ਜਗ੍ਹਾਵਾਂ ਇਹਨਾਂ ਦੀ ਲਾਈਫ ਦਾ ਹਿੱਸਾ ਹੋਣਗੀਆਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਰੇਖੇ ਥੇ ਨੇਲੇ ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ। ਔਰ ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਰਾਈਟ now ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੀ ਹੀਲਿੰਗ ਤੁਹਾਡੀ ਲਾਈਫ 'ਚ ਐਂਟਰ ਕਰੇ, ਤੁਹਾਡੀ ਬਾਡੀ 'ਚ ਐਂਟਰ ਕਰੇ। ਯੀਸ਼ੂ ਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਆ। ਅੰਗੀਕਾਰ ਕਰੋ ਇੱਕ ਇੱਕ ਜਨ ਕਿ ਯੀਸ਼ੂ ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ, ਯੀਸ਼ੂ ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਔਰ ਮੈਂ ਕਮਾਂਡ ਕਰਦੀ ਹਰ ਇੱਕ ਬਿਮਾਰੀ ਨੂੰ, ਹਰ ਇੱਕ ਰੋਗ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਘਰਾਣਿਆਂ ਦੇ ਇੱਕ ਇੱਕ ਜਨ ਨੂੰ, ਤੁਹਾਡੀ ਬਾਡੀਜ਼ ਨੂੰ ਛੱਡ ਕੇ ਜਾਣ। ਹਰ ਲਕੋਰੀਆ ਦੀ ਪ੍ਰੋਬਲਮ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹਰ ਬਾਂਝਪਨ ਤੁਹਾਨੂੰ ਛੱਡ ਕੇ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਹ ਕਾਰਨ ਜੋ ਤੁਹਾਡੀ ਬਿਮਾਰੀ ਦਾ ਬਣਿਆ ਹੋਇਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਇੱਕ ਉਹ ਪਰਮੇਸ਼ਵਰ ਰੋਗ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ। ਖੁਦਾਵੰਦ ਥਾਇਰਾਇਡ ਦੇ ਰੋਗੀ ਰਾਈਟ now ਤੇਰੇ ਜੀਵਿਤ ਨਾਮ 'ਚ ਚੰਗੇ ਹੋ ਜਾਣ। ਖੁਦਾਵੰਦ ਹਰ ਥਾਇਰਾਇਡ ਦਾ ਰੋਗੀ ਰਾਈਟ now ਚੰਗਾ ਹੋ ਜਾਵੇ, ਚੰਗਾ ਹੋ ਜਾਵੇ। ਗਲਿਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕੀਤਾ ਕਰਾਇਆ, ਖਾਦਾ ਖਿਲਾਇਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਇਹਨਾਂ ਦੀ ਘਰਾਣਿਆਂ 'ਚੋਂ, ਇਹਨਾਂ ਦੀ ਬਾਡੀਜ਼ 'ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਲਾਰਡ ਮੈਂ ਪ੍ਰਾਰਥਨਾ ਕਰਦੀ, ਤੂੰ ਕਹੇ ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦੇ। ਕਹੋ ਕਿ ਪਰਮੇਸ਼ਰ ਮੈਂ ਯਾਕੂਬ ਦੇ ਘਰਾਣੇ ਚੋਂ ਆ, ਖੁਦਾਵੰਦ ਕੋਈ ਜਾਦੂ ਕੋਈ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ। ਹਰ ਇੱਕ ਉਹ ਜਾਦੂ ਟੋਣਾ ਮੇਰੀ ਲਾਈਫ ਦੇ ਉੱਤੇ ਜਿੱਥੇ ਵੀ ਮੈਨੂੰ ਫੋਲੋ ਕਰਦਾ ਆ ਰਿਹਾ, ਮੇਰੇ ਬੱਚਿਆਂ ਨੂੰ, ਮੇਰੇ ਘਰਾਣਿਆਂ ਨੂੰ, ਪਰਮੇਸ਼ਰ ਅੱਜ ਹਰ ਇੱਕ ਜਾਦੂ ਟੋਣਾ ਸ਼ਾਪਿਤ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਜਿੱਥੋਂ ਆਇਆ ਉੱਥੇ ਵਾਪਸ ਜਾਵੇ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਸੋ ਇੱਕ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਹਰ ਇੱਕ ਉਹ ਡੈਵਲਿਸ਼ ਪਰਸਨ ਜਿਹਨੂੰ ਮੈਂ ਪਹਿਚਾਣ ਨਹੀਂ ਪਾ ਰਿਹਾ, ਮੇਰੇ ਬੱਚੇ, ਮੇਰੇ ਘਰਾਨਾ ਪਹਿਚਾਣ ਨਹੀਂ ਪਾ ਰਿਹਾ, ਪਰ ਉਹ ਸ਼ੈਤਾਨ ਵੱਲੋਂ ਘੱਲੇ ਗਏ ਆ, ਉਹ ਸ਼ੈਤਾਨੀ ਲੋਕ ਆ ਲਾਰਡ। ਅੱਜ ਮੈਂ ਤੇਰੀ ਇਸ ਪ੍ਰੈਜ਼ੈਂਸ ਦੇ ਨੀਚੇ ਪਰਮੇਸ਼ਰ, ਇਸ ਗ੍ਰੇਸ ਦੇ ਨੀਚੇ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਤੇਰੇ ਦੂਤ ਜਾਣ, ਤੇਰੀ ਫਾਇਰ ਉਤਰੇ ਉਹਨਾਂ ਲੋਕਾਂ ਦੇ ਉੱਤੇ ਔਰ ਸ਼ੈਤਾਨੀ ਲੋਕ ਸਾਡੇ ਘਰਾਨਿਆਂ ਚੋਂ, ਸਾਡੀ ਜੌਬ ਚੋਂ, ਸਾਡੇ ਫਾਈਨੈਂਸ ਚੋਂ, ਸਾਡੀ ਮੈਰਿਡ ਲਾਈਫ ਚੋਂ, ਸਾਡੇ ਬੱਚਿਆਂ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਉਹ ਸਾਰੇ ਸ਼ੈਤਾਨੀ ਪਰਸਨ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Devil, catch fire, catch fire, catch fire, catch fire. ਕਹੋ ਕਿ ਪਰਮੇਸ਼ਰ, ਆਪਣੇ ਦੂਤਾਂ ਨੂੰ ਮੇਰੇ ਲਈ ਹੁਕਮ ਦੇ, ਉਹ ਮੇਰੀਆਂ ਸਾਰੀਆਂ ਰਾਹਾਂ ਵਿੱਚ ਮੇਰੀ ਰੱਖਿਆ ਕਰਨ। ਤੇਰੇ ਦੂਤ ਜਾਣ ਪਿਤਾ ਔਰ ਉਹ ਸਾਰੇ ਸ਼ੈਤਾਨੀ ਪਰਸਨਸ ਨੂੰ ਆਊਟ ਕਰਨ ਪਰਮੇਸ਼ਰ, ਕੱਢਣ ਮੇਰੇ ਘਰ ਚੋਂ, ਮੇਰੇ ਪਰਿਵਾਰ ਚੋਂ, ਮੇਰੀ ਲਾਈਫ ਚੋਂ, ਮੇਰੇ ਬੱਚਿਆਂ ਚੋਂ, ਮੇਰੇ ਹਸਬੰਡ ਚੋਂ, ਜੋ ਤੇਰੇ ਵੱਲੋਂ ਨਹੀਂ ਆ ਪਿਤਾ, ਉਹ ਸਾਰੇ ਲੋਕ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਕਹੋ ਕਿ ਖੁਦਾਵੰਦ, ਤੇਰੇ ਗ੍ਰੇਸ ਨੂੰ ਮੰਗਦਾ ਮੈਂ ਉਹਨਾਂ ਲੋਕਾਂ ਤੋਂ, ਮੇਰੇ ਪਰਿਵਾਰ, ਮੇਰਾ ਹਸਬੰਡ, ਮੇਰੇ ਬੱਚੇ ਔਰ ਮੈਂ ਖੁਦ, ਮੈਂ ਤੇਰੇ ਕੋਲੋਂ ਗ੍ਰੇਸ ਮੰਗਦਾ ਕਿ ਮੈਂ ਡਿਸਕਨੈਕਟ ਹੋਵਾਂ ਉਹਨਾਂ ਚੀਜ਼ਾਂ ਚੋਂ, ਉਹਨਾਂ ਲੋਕਾਂ ਤੋਂ ਪਰਮੇਸ਼ਰ, ਹਰ ਇੱਕ ਉਹ ਐਲੀਮੈਂਟ ਤੋਂ ਮੈਨੂੰ ਡਿਸਕਨੈਕਟ ਕਰ ਪਰਮੇਸ਼ਰ ਔਰ ਖੁਦਾਵੰਦ ਮੇਰੀ ਡੈਸਟਨੀ ਨੂੰ ਚੇਂਜ ਕਰ ਦੇ ਪਿਤਾ। ਜਿੰਨੀਆਂ ਦੁਸ਼ਟ ਆਤਮਾ ਮੇਰੀ ਡੈਸਟਨੀ ਨੂੰ ਚੇਂਜ ਕਰਨਾ ਚਾਹੁੰਦੀਆਂ, ਮੇਰੇ ਬੱਚਿਆਂ ਦੇ, ਮੇਰੇ ਪਰਿਵਾਰ ਦੇ ਡੈਸਟਨੀ ਨੂੰ ਚੇਂਜ ਕਰਨਾ ਚਾਹੁੰਦੀਆਂ, ਅੱਜ ਮੈਂ ਤੇਰੀ ਹੋਲੀ ਗੋਸਟ ਦੀ ਫਾਇਰ ਨੂੰ ਉਹਨਾਂ ਤੇ ਰਿਲੀਜ਼ ਕਰਦਾ ਪਰਮੇਸ਼ਰ ਔਰ ਮੈਨੂੰ ਆਪਣੀ ਯੋਜਨਾ ਵਿੱਚ ਲੈ ਜਾ ਖੁਦਾਵੰਦ, ਮੈਨੂੰ ਆਪਣੀ ਪਰਮੇਸ਼ਰ ਪਲੈਨਿੰਗ ਦੇ ਵਿੱਚ ਲੈ ਜਾਓ, ਮਾਸਟਰ ਪਲੈਨਿੰਗ ਜੋ ਤੂੰ ਮੇਰੇ ਲਈ ਰੱਖੀ ਆ ਲਾਰਡ। ਕਹਿੰਦਾ ਹੈ ਕਿ ਪਰਮੇਸ਼ਰ, ਅੱਜ ਮੈਂ ਤੇਰੇ ਅਨੁਗ੍ਰਹਿ ਨੂੰ ਪਾਇਆ ਪਰਮੇਸ਼ਰ ਔਰ ਮੈਂ ਪ੍ਰਾਰਥਨਾ ਕਰਦਾ, ਅੱਜ ਮੇਰੀ ਇੱਕ ਇੱਕ ਪ੍ਰਾਰਥਨਾ ਤੂੰ ਸੁਣ ਕੇ ਉੱਤਰ ਦੇ ਚੁੱਕਿਆ ਪਿਤਾ। ਮੇਰੀ ਕੋਈ ਵੀ ਪ੍ਰਾਰਥਨਾ ਤੂੰ ਵਿਅਰਥ ਨਹੀਂ ਜਾਣ ਦਿੰਦਾ ਪਰਮੇਸ਼ਰ। ਖੁਦਾਵੰਦ, ਮੈਂ ਤੇਰੇ ਨਾਮ 'ਚ ਕੀਤੀਆਂ ਪ੍ਰਾਰਥਨਾ ਦੇ ਫਲ ਨੂੰ ਪਾਵਾਂਗਾ। ਮੈਂ ਪ੍ਰਾਰਥਨਾ ਕਰਦੀ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਆਪਣੀਆਂ ਪ੍ਰਾਪਰਟੀਆਂ ਦੇ ਨਾਲ, ਆਪਣੇ ਘਰਾਂ ਦੇ ਨਾਲ, ਆਪਣੇ ਬਿਜ਼ਨਸ ਦੇ ਨਾਲ ਤੁਸੀਂ ਬਲੈਸ ਹੋਣ ਜਾ ਰਹੇ ਹੋ। ਬਹੁਤ ਜਲਦ ਪਰਮੇਸ਼ਰ ਤੁਹਾਡੀਆਂ ਲਾਈਫਾਂ ਤੋਂ ਸ਼ੌਕਿੰਗ ਟੈਸਟਮਨੀਜ਼ ਤੁਹਾਨੂੰ ਦੇਣ ਜਾ ਰਿਹਾ। ਐਸੀਆਂ ਟੈਸਟਮਨੀਜ਼ ਜੋ ਤੁਹਾਡੀਆਂ ਸੋਚਾਂ ਤੋਂ ਪਰੇ ਹੋਣਗੀਆਂ। ਇਹ ਮੰਥ, ਇਸ ਸੀਜ਼ਨ 'ਚ ਪਰਮੇਸ਼ਰ ਤੁਹਾਨੂੰ ਗ੍ਰੇਟ ਗ੍ਰੇਟ ਟੈਸਟਮਨੀਜ਼ ਦੇਣਗੇ ਔਰ ਉਹਨਾਂ ਟੈਸਟਮਨੀਆਂ ਨੂੰ ਛਿਪਾਉਣਾ ਨਹੀਂ, ਬਲਕਿ ਪਰਮੇਸ਼ਰ ਦੀ ਮਹਿਮਾ ਦੇ ਲਈ ਤੁਸੀਂ ਅੱਗੇ ਲੈ ਕੇ ਆਉਣਾ ਪਰਮੇਸ਼ਰ ਦੇ ਜਲਾਲ ਨੂੰ, ਤਾਂ ਕਿ ਪਰਮੇਸ਼ਰ ਤੁਹਾਨੂੰ ਔਰ ਬਲੈਸ ਕਰ ਸਕਣ, ਤੁਹਾਨੂੰ ਮਲਟੀਪਲਾਈ ਕਰ ਸਕਣ। ਹਾਲੇਲੂਇਆ। ਔਰ ਮੈਂ ਤੁਹਾਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਦੀ ਹਾਂ। ਅੱਜ ਦੇ ਤੁਹਾਡੇ ਸਾਰੇ ਕੰਮ ਫਲਵੰਤ ਹੋਣ, ਜੈਵੰਤ ਹੋਣ, ਤੁਹਾਡੇ ਸਫ਼ਰ ਮੁਬਾਰਕ ਹੋਣ, ਤੁਹਾਡੀਆਂ ਗੱਡੀਆਂ, ਵਾਹੀਕਲਸ ਨੂੰ ਯਿਸੂ ਦੇ ਲਹੂ 'ਚ ਛਿਪਾਉਂਦੀ ਹਾਂ। ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਡਾਂਟਦੀ ਹਾਂ, ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ ਹਾਂ। ਪਰਮੇਸ਼ਰ ਦਾ ਗ੍ਰੇਸ ਤੁਹਾਡੀਆਂ ਲਾਈਫਾਂ ਤੇ ਅਦਭੁਤ ਤੇ ਮਹਾਨ ਰੀਤੀ ਦੇ ਨਾਲ ਕਾਰਿਆ ਕਰੇ।
ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ। Bless you all. ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ। ਡਾਂਟਦੀ ਹਾਂ ਤੁਹਾਡੀਆਂ ਗੱਡੀਆਂ, ਵਾਹੀਕਲਸ, ਤੁਹਾਡੇ ਸਾਰੇ ਸਫ਼ਰ ਮੈਂ ਯਿਸੂ ਦੇ ਲਹੂ 'ਚ ਛੁਪਾਉਣੀ। ਤੁਹਾਡੇ ਘਰਾਣਿਆਂ ਨੂੰ, ਤੁਹਾਡੇ ਇੱਕ ਇੱਕ ਜਨ ਨੂੰ ਯਿਸੂ ਦੇ ਲਹੂ 'ਚ ਛੁਪਾਉਣੀ। ਤੁਸੀਂ ਜਿੱਥੇ ਜਾਓ ਪ੍ਰਭਾਵਸ਼ਾਲੀ ਹੋ। ਔਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪਰਮੇਸ਼ਰ ਨੇ ਸਾਨੂੰ ਇੱਕ ਕੰਮ ਸੌਂਪਿਆ, ਉਹਦੇ ਰਾਜ ਨੂੰ ਵਧਾਉਣ ਦਾ, ਉਹਦੇ ਕੰਮਾਂ ਨੂੰ ਕਰਨ ਦਾ, ਰੂਹਾਂ ਨੂੰ ਜਿੱਤਣ ਦਾ। ਔਰ ਪਰਮੇਸ਼ਰ ਨੇ ਕਿਹਾ ਕਿ ਜਾਓ, ਜਾਤੀ ਜਾਤੀ ਨੂੰ ਜਾ ਕੇ ਮੇਰੇ ਨਾਮ ਵਿੱਚ ਸੁਸਮਾਚਾਰ ਸੁਣਾਓ, ਬਾਪ, ਬੇਟਾ, ਰੂਹ ਪਾਕ ਦੇ ਨਾਮ ਦੇ ਵਿੱਚ ਬੈਪਟਾਈਜ਼ ਕਰੋ, ਮੇਰੇ ਵਚਨਾਂ ਤੇ ਪ੍ਰਤੀਤ ਕਰਨੀ ਸਿਖਾਓ। ਇਹ ਤੁਹਾਡਾ ਕੰਮ ਆ ਔਰ ਸ਼ੁਰੂ ਕਰੋ ਇਸ ਕੰਮਾਂ ਨੂੰ, ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇਣਾ ਔਰ ਬਹੁਤੀਆਂ ਰੂਹਾਂ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਓ, ਉਹਦੀ ਹਜ਼ੂਰੀ ਵਿੱਚ ਲੈ ਕੇ ਆਓ, ਸੱਚ ਨੂੰ ਦੱਸੋ ਤਾਂ ਕਿ ਸੱਚ ਉਹਨਾਂ ਨੂੰ ਆਜ਼ਾਦ ਕਰੇ ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਵ ਨਹੀਂ ਛੱਡਣ ਵਾਲਾ। ਹਾਲੇਲੂਇਆ। ਸੋ ਇਸੇ ਤਰ੍ਹਾਂ ਬਲੈਸ ਰਹੋ, ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਨਾਲ ਜੁੜੇ ਰਹੋ, ਇਹਨਾਂ ਪ੍ਰਾਰਥਨਾ ਦੇ ਨਾਲ ਜੁੜੇ ਕਰੋ ਔਰ ਬਹੁਤਿਆਂ ਵਿੱਚ ਇਹਨਾਂ ਪ੍ਰਾਰਥਨਾਵਾਂ ਨੂੰ ਲੈ ਕੇ ਜਾਓ। ਬਹੁਤਿਆਂ ਦੇ ਨੂੰ ਇਹ ਪ੍ਰਾਰਥਨਾ ਦੇ ਦੁਆਰਾ ਇੱਕ ਬਰਕਤ ਦਾ।